ਜੈ ਜੈ ਸ਼੍ਰੀ ਰਾਧੇ।
ਬੋਲੋ ਲੱਡੂ ਗੋਪਾਲ ਕੀ ਜੈ।
ਹੋਰ ਬਾਂਕੇ ਬਿਹਾਰੀ ਲਾਲ ਕੀ ਜੈ।
ਤੇ ਕੀ ਨਾਮ ਤੁਹਾਡੀ ਕਮੇਟੀ ਦਾ ਹੈਗਾ?
ਮੈਂ ਲਲਿਤ ਗਰਗ, ਪ੍ਰਧਾਨ ਸ਼੍ਰੀ ਅਗਰਵਾਲ ਦੁਰਗਾ ਮੰਦਿਰ ਕਮੇਟੀ, ਜਿਸ 'ਚ ਸਾਡੇ ਸਾਰੇ ਮੰਦਿਰ ਕਮੇਟੀ ਦੇ ਸਦੱਸਿਆ ਖੜ੍ਹੇ ਨੇ, ਜਿਸ 'ਚ ਨਰਿੰਦਰ ਜਿੰਦਲ ਜੀ ਅਤੇ ਆਪਣੇ ਪ੍ਰਿੰਸ ਗਰਗ ਜੀ ਅਤੇ ਆਪਣੇ ਲਾਲੀ ਜੀ ਅਤੇ ਆਪਣੇ
ਜਸਪਾਲ ਗਰਗ।
ਜਸਪਾਲ ਗਰਗ ਜੀ, ਸਾਰੇ ਹੀ ਸਾਡੇ ਮੈਂਬਰ ਕਮੇਟੀ ਦੇ, ਪਵਨ ਜਿੰਦਲ ਜੀ, ਅਸ਼ੋਕ ਗਰਗ ਚੇਅਰਮੈਨ ਜੀ, ਸਾਡੇ ਸਾਰੇ ਹੀ ਮੰਦਿਰ ਕਮੇਟੀ ਦੇ ਸਦੱਸਿਆ ਇੱਥੇ ਖੜ੍ਹੇ ਨੇ। ਔਰ ਅਸੀਂ ਅੱਜ ਬਹੁਤ ਹੀ ਧੂਮਧਾਮ ਨਾਲ ਸ਼੍ਰੀ ਅਗਰਵਾਲ ਦੁਰਗਾ ਮੰਦਿਰ ਕਮੇਟੀ ਵਿੱਚ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦਾ ਜੋ ਸਮਾਰੋਹ ਆ, ਬਹੁਤ ਹੀ ਧੂਮਧਾਮ ਨਾਲ ਮਨਾਉਣ ਜਾ ਰਹੇ ਹਾਂ। ਸਾਰੇ ਹੀ ਮੁਹੱਲਾ ਨਿਵਾਸੀ ਸਾਡਾ ਸਹਿਯੋਗ ਕਰ ਰਹੇ ਨੇ ਅਤੇ ਇਹਦੇ ਵਿੱਚ ਸਾਰੇ ਧਾਰਮਿਕ ਕਮੇਟੀਆਂ ਦੇ ਮੈਂਬਰ ਆ ਰਹੇ ਨੇ। ਬਹੁਤ ਹੀ ਸਾਰੇ ਨੇਤਾ ਲੋਕ ਮੰਦਰ ਕਮੇਟੀ ਆਸ਼ੀਰਵਾਦ ਲੈਣ ਲਈ ਭਗਵਾਨ ਦਾ ਆ ਰਹੇ ਨੇ ਅਤੇ ਅਸੀਂ ਇੱਥੇ ਭਜਨ ਕਮੇਟੀ, ਭਜਨ ਮੰਡਲੀ ਵੀ ਆ ਰਹੀ ਆ, ਟੋਨੀ ਸ਼ਰਮਾ ਐਂਡ ਪਾਰਟੀ, ਅਤੇ ਰਾਤ ਨੂੰ 12 ਵਜੇ ਭੋਗ ਲਗਾਇਆ ਜਾਏਗਾ। ਸਾਰੇ ਹੀ ਮੁਹੱਲਾ ਨਿਵਾਸੀਆਂ ਨੂੰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਹੋਵੇ।
ਜਨਮ ਅਸ਼ਟਮੀ ਦਾ ਤਿਉਹਾਰ ਪਰੰਪਰਾ ਕਾਫੀ ਦਿਨਾਂ ਤੋਂ ਚੱਲੀ ਆ ਰਹੀ ਆ। ਹਰ ਸਾਲ ਅਸੀਂ ਮਨਾਉਂਦੇ ਹਾਂ, ਸਾਰੇ ਮੰਦਰਾਂ 'ਚ ਮਨਾਉਂਦੇ, ਇੱਥੇ ਅਸੀਂ ਵੀ ਆਪਣੇ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ।
ਤੇ ਹੋਰ ਕੀ ਕੀ ਆਪਣੇ ਮੰਦਿਰ ਦੇ ਵਿੱਚ ਰੱਖਿਆ ਗਿਆ ਅੱਜ ਦਾ?
ਇੱਥੇ ਕੀਰਤਨ ਹੋਊਗਾ ਜੀ, ਪਾਰਟੀ ਆਈ ਆ, ਉਹ ਆਪਦਾ ਸ਼ਬਦ ਕੀਰਤਨ ਕਰਨਗੇ, ਲੰਗਰ ਭੰਡਾਰੇ ਲੱਗਣਗੇ।
ਪਾਰਟੀਆਂ ਕਿਹੜੀਆਂ ਆਈਆਂ ਨੇ ਤੁਹਾਡੀਆਂ ਉਰੇ?
ਜੀਪੀ ਟੋਨੀ ਐਂਡ ਪਾਰਟੀ ਹੈ ਲੁਧਿਆਣੇ ਦੀ।
ਤੇ ਝਾਕੀਆਂ ਕਿਹੜੀ ਕਿਹੜੀਆਂ ਦਿਖਾਈਆਂ ਜਾਣਗੀਆਂ?
ਝਾਕੀਆਂ ਪਿਛਲੇ ਸਾਲ ਤੋਂ ਮਨਾ ਕੀਤੀਆਂ ਕਿ ਨਹੀਂ ਬਣਾਉਣੀਆਂ।
ਅੱਛਾ।
ਇਹ ਬੇਅਦਬੀ ਹੁੰਦੀ ਹੈ ਹਿੰਦੂ ਧਰਮ ਦੀ, ਉਸ ਕਰਕੇ ਉਹਨੂੰ ਮਨਾ ਕੀਤਾ ਵਾ। ਉਹ ਪਿਛਲੇ ਸਾਲ ਦੀਆਂ ਬਣਾ ਨਹੀਂ ਰਹੇ, ਨਹੀਂ ਤੇ 7-8 ਝਾਕੀਆਂ ਬਣਦੀਆਂ ਇਹ ਗਲੀ 'ਚ।
ਲੰਗਰ ਦੀ ਵਿਵਸਥਾ ਪੂਰੀ ਹੈ?
ਹਾਂਜੀ, ਲੰਗਰ ਦੀ ਪੂਰੀ ਵਿਵਸਥਾ, ਲੰਗਰ ਚੱਲ ਰਿਹਾ ਉੱਧਰ ਵੀ, ਇੱਧਰ ਵੀ, ਇੱਧਰ ਵੀ।
ਮਤਲਬ ਹਰ ਸਾਲ ਦੀ ਤਰ੍ਹਾਂ ਇਸ
ਹਰ ਸਾਲ ਦੀ ਤਰ੍ਹਾਂ, ਮਤਲਬ ਹਰ ਸਾਲ ਇੱਕ ਦੂ ਪਿਛਲੇ ਸਾਲ ਤੋਂ ਵੱਧ, ਐਰਕਾਂ ਦੀ ਪਿਛਲੇ ਸਾਲ ਤੋਂ ਵੱਧ, ਅਗਲੇ ਨੂੰ ਵੇਖੋ ਰੱਬ ਅਗਲੇ ਸਾਲ ਤੋਂ ਵੀ ਇਸ ਸਾਲ ਤੋਂ ਵੱਧ ਕਰਾਊਗਾ।
ਕੀ ਮੈਸੇਜ ਕੀ ਹੈ ਜੀ ਲੁਧਿਆਣਾ ਮਹੱਲਾ ਵਾਸੀਆਂ ਨੂੰ?
ਜੀ ਬਿਲਕੁਲ।
ਸਾਰਿਆਂ ਨੂੰ ਮੰਦਰ ਕਮੇਟੀ ਵੱਲੋਂ ਜਨਮ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ ਅਤੇ ਇਹ ਜਨਮ ਦਿਹਾੜੇ ਨੂੰ ਧੂਮ ਧਾਮ ਨਾਲ ਮਨਾਉਣ ਦੀ ਪ੍ਰਾਰਥਨਾ ਕਰਦੇ ਹਾਂ।